ਅਸੀਂ ਰੱਬ ਨੂੰ ਮਿਲਣ ਲਈ ਮੰਦਰ ਜਾਂਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਉਹਦੇ ਅੱਗੇ ਅਰਦਾਸ ਕਰਦੇ ਹਾਂ, ਪਰ ਅੱਜ ਤੁਹਾਨੂੰ ਐਸੇ ਰੱਬ ਨਾਲ ਮਿਲਾਉਂਦੇ ਜਿਹਨੇ ਇੱਕ ਛੋਟੀ ਬੱਚੀ ਦੀ ਜਾਨ ਬਚਾਈ ਹੈ। ਐਸੀ ਬਿਮਾਰੀ ਜਿਸ ਦਾ ਪਤਾ ਲਾਉਣਾ ਹੀ ਬਹੁਤ ਮੁਸ਼ਕਲ ਸੀਗਾ। ਪੂਰੇ ਵਿਸ਼ਵ ਦੇ ਵਿੱਚ ਘੱਟ ਤੋਂ ਘੱਟ ਕੇਸ ਡਾਇਗਨੋਸ ਹੋਏ ਨੇ, ਪਰ ਅੰਮ੍ਰਿਤਸਰ ਤੋਂ ਗੁਰੂ ਨਾਨਕ ਹਸਪੀਟਲ ਦੇ ਡਾਕਟਰ ਪਰਮਿੰਦਰ ਹੋਰਾਂ ਨੇ ਇਸ ਕੇਸ ਨੂੰ ਲੱਭਿਆ, ਡਾਇਗਨੋਸ ਕੀਤਾ, ਉਸ ਉੱਤੇ ਕੰਮ ਕੀਤਾ। ਇੰਨਾ ਹੀ ਨਹੀਂ, ਉਸ ਬੱਚੇ ਦੀ ਜਾਨ ਵੀ ਬਚਾਈ। ਗੱਲ ਕਰ ਲੈਂਦੇ ਹਾਂ ਇਸ ਵੇਲੇ ਡਾਕਟਰ ਸਾਹਿਬ ਨਾਲ, ਡਾਕਟਰ ਪਰਮਿੰਦਰ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲੇ ਤੇ ਕਹਿੰਦੇ ਨੇ ਕਿ ਡਾਕਟਰ ਰੱਬ ਦਾ ਰੂਪ ਹੁੰਦੇ ਨੇ, ਚਿੱਟਾ ਕੋਟ ਜਿਨ੍ਹਾਂ ਨੇ ਪਾਇਆ ਹੁੰਦਾ। ਕਈ ਵਾਰੀ ਕਹਿੰਦੇ ਨੇ ਕਿ ਡਰ ਲੱਗਦਾ, ਪਰ ਅਸਲ ਜ਼ਿੰਦਗੀ 'ਚ, ਅਸਲ ਮਾਇਨੇ 'ਚ ਦੇਖੀਏ ਤਾਂ ਅੱਜ ਤੁਸੀਂ ਉਹ ਰੱਬ ਦਾ ਰੂਪ ਲੈ ਲਿਆ ਜੋ ਇਸ ਪਰਿਵਾਰ ਵਾਸਤੇ ਜਾਂ ਬਾਕੀ ਹੋਰ ਤੁਸੀਂ ਰੇਅਰ ਕੇਸ ਵੀ ਕਾਫੀ ਕੀਤੇ ਹੋਏ ਨੇ।
ਅਹ ਨਹੀਂ ਜੀ, ਦੇਖੋ, ਇਨਸਾਨ ਇਨਸਾਨ ਹੀ ਹੁੰਦਾ ਹੈ, ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ। ਮੈਂ ਇੱਥੇ ਇਹ ਕਹੂੰਗਾ ਵੀ doctors are instruments in the hand of God. ਪਰਮਾਤਮਾ ਦੁਆਰਾ ਭੇਜੇ ਗਏ ਇਨਸਾਨ ਹੀ ਹੁੰਦੇ ਆ, ਜਿਹੜੇ ਕਿ ਪਰਮਾਤਮਾ ਹੈ ਆਪਣੇ ਆਪ ਹੀ ਇਹ ਜਿਹੜਾ ਕਾਰਜ ਕਰਵਾਉਂਦਾ ਹੈ। ਸਾਡੀ ਇੱਕ ਡਿਊਟੀ ਲਾਈ ਜਾਂਦੀ ਹੈ ਪਰਮਾਤਮਾ ਵੱਲੋਂ ਤੇ ਅਸੀਂ ਆਪਦੀ ਤਹਿ ਦਿਲੋਂ ਉਹ ਡਿਊਟੀ ਨੂੰ ਨਿਭਾਉਂਦੇ ਹਾਂ।
ਸੋ ਸਭ ਤੋਂ ਪਹਿਲੇ ਕਿ ਜਿਹੜੀ ਇਹ ਬੱਚੀ ਅਸੀਂ ਦੇਖ ਰਹੇ ਹਾਂ, ਇਹਨੂੰ ਕੀ ਪ੍ਰੋਬਲਮ ਸੀ, ਕਦੋਂ ਤੁਹਾਡੇ ਕੋਲ ਆਈ ਹੈ ਔਰ ਕਿੰਨੀ ਇਹਦੀ ਏਜ ਹੈ, ਸਿੰਪਟਮਸ ਕੀ ਨਜ਼ਰ ਆਏ, ਸੋ ਇਸ ਉੱਤੇ ਆਪਾਂ ਗੱਲ ਕਰੀਏ।
ਜੀ, ਬੱਚੇ ਦੀ ਉਮਰ ਜੀ ਤੇਰਾਂ ਸਾਲ ਹੈ। ਇਹ ਅੰਮ੍ਰਿਤਸਰ ਦੇ ਹੀ ਬੁੱਢਾ ਥੇ ਅ, ਪਿੰਡ ਦੀ ਰਹਿਣ ਵਾਲੀ ਹੈ। ਬੱਚੇ ਨੂੰ ਜਿਹੜੇ ਸਿੰਪਟਮ ਸੀ, ਸਾਡੇ ਕੋਲ ਆਉਣ ਤੋਂ ਪਹਿਲਾਂ ਉਹਨੂੰ ਸਾਹ ਕਾਫੀ ਚੜ੍ਹਦਾ ਸੀ, ਥੋੜਾ ਜਿਹਾ ਤੁਰਦੀ ਸੀ ਥੱਕ ਜਾਂਦੀ ਸੀ, ਨੀਲੇ ਰੰਗ ਦੀ ਪਈ ਵੀ ਸੀ। ਇਹਦੇ ਜਿਹੜੇ ਕਲੱਬਿੰਗ ਸੀ ਹੈਂਡਸ ਦੇ ਵਿੱਚ, ਜੇ ਨੇਲਸ ਤੁਸੀਂ ਦੇਖੋਗੇ ਤਾਂ, ਤੇ ਬੱਚੇ ਦਾ ਜਿਹੜਾ ਹੈਗਾ ਵਧਣਾ ਫੁੱਲਣਾ ਉਹ ਨਾਰਮਲ ਬੱਚਿਆਂ ਤੋਂ ਬਹੁਤ ਪਿੱਛੇ ਰਹਿ ਰਿਹਾ ਸੀ। ਤੇ ਇਹੀ ਸਿੰਪਟਮਸ ਦੇ ਕਰਕੇ ਇਹਨੂੰ ਜਿਹੜਾ ਮਤਲਬ ਕਿ ਪਹਿਲਾਂ ਸਿਵਲ ਹਸਪੀਟਲ ਦਿਖਾਇਆ, ਉੱਥੇ ਇਹਨੂੰ ਸ਼ਾਇਦ ਬੱਚੇ ਨੂੰ ਬੁਖਾਰ ਸੀ ਤਾਂ ਟਾਈਫਾਇਡ ਡਾਇਗਨੋਸ ਕੀਤਾ ਗਿਆ, ਉੱਥੇ ਸਾਇਨੋਸਿਸ ਪਾਈ ਗਈ ਤੇ ਸਾਇਨੋਸਿਸ ਦੇ ਚੱਲਦਿਆਂ, ਕਿਉਂਕਿ ਨੀਲੇ ਪੈਣ ਦੇ ਚੱਲਦਿਆਂ ਉਹਨਾਂ ਨੇ ਈਕੋਕਾਰਡੀਓਗ੍ਰਾਫੀ ਕਰਾਉਣ ਦੇ ਲਈ ਗੁਰੂ ਨਾਨਕ ਦੇਵ ਹਸਪੀਟਲ ਬੱਚੇ ਨੂੰ ਭੇਜਿਆ।
ਉਸ ਤੋਂ ਬਾਅਦ ਤੁਹਾਡੇ ਕੋਲ ਜਦੋਂ ਆਏ, ਤੁਸੀਂ ਅ, ਆਉਂਦੇ ਹੀ ਪਤਾ ਲਾ ਲਿਆ ਕਿ ਕੀ ਬਿਮਾਰੀ ਹੈ ਜਾਂ ਕਿਵੇਂ ਪਤਾ ਲੱਗਾ ਕਿ ਡਾਇਗਨੋਸ ਕਿਵੇਂ ਹੋਈ?
ਨਹੀਂ, ਇਸ ਤਰ੍ਹਾਂ ਤਾਂ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਕੋਈ ਵੀ ਇਸ ਉਮਰ ਦੇ ਵਿੱਚ ਅਗਰ ਬੱਚਾ ਆਂਦਾ ਹੈ ਤਾਂ ਸਭ ਤੋਂ ਪਹਿਲਾਂ ਤਾਂ ਦੇਖੋ ਸਾਡੇ ਇੱਕ ਇਹ ਰੂਲ ਹੁੰਦਾ ਹੈ ਵੀ rare things are always rare and common things are always common. ਤਾਂ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਲੱਗਿਆ ਸੀ ਓਪੀਡੀ ਦੇ ਵਿੱਚ ਵੀ ਜਿਵੇਂ ਕਾਮਨ ਕੋਈ ਵੀ ਦਿਲ ਦੀ ਬਿਮਾਰੀ, ਜਿਵੇਂ ਟੈਟਰੋਲੋਜੀ ਆਫ ਫੈਲਟ ਹੋ ਸਕਦੀ ਹੈ, ਜੋ ਇਸ ਏਜ ਤੱਕ ਹੋ ਸਕਦੀ ਹੈ, ਇਸ 'ਚ ਬੱਚਾ ਨੀਲਾ ਪੈਂਦਾ ਹੈ। ਫਿਰ ਅਸੀਂ ਬੱਚੇ ਦੀ ਜਦੋਂ ਪਹਿਲੀ ਵਾਰ ਇਕੋ ਕੀਤੀ ਤਾਂ ਸਾਨੂੰ ਲਗਭਗ ਸਭ ਕੁਝ ਨਾਰਮਲ ਲੱਗਿਆ। ਸਭ ਥੋੜਾ ਜਿਹਾ ਇਹਦੋਂ ਬੱਚੇ ਦਾ ਇੱਕ ਲੈਫਟ ਹਾਰਟ ਡਾਇਲੇਟਡ ਲੱਗਿਆ, ਤਾਂ ਉਸ ਤੇ ਚੱਲਦੇ ਲੱਗਿਆ ਵੀ ਕੋਈ ਇਹ ਰੇਅਰ ਕਾਜ਼ ਆਫ ਸਾਇਨੋਸਿਸ ਹੈ, ਨੀਲੇ ਪੈਣ ਦਾ ਬਹੁਤ ਹੀ ਰੇਅਰ ਕਾਰਨ ਹੈਗਾ। ਤਾਂ ਜਿਸ ਲਈ ਅਸੀਂ ਕੀ ਕੀਤਾ, ਇਹਨੂੰ ਬੱਚੇ ਦਾ ਮਤਲਬ ਇੱਕ ਅਗਲੀ ਲੈਵਲ ਟੂ ਦੀ ਇਕੁਅਲ ਇਕੋ ਸਟੱਡੀ ਹੁੰਦੀ ਹੈ, ਜਿਸ ਨੂੰ ਅਸੀਂ ਬਬਲ ਸਟੱਡੀ ਕਹਿੰਦੇ ਆ, ਕੰਟਰਾਸਟ ਸਟੱਡੀ ਕਹਿੰਦੇ ਆ। ਬਬਲ ਸਟੱਡੀ ਦੇ ਵਿੱਚ ਸਾਨੂੰ ਹੋਰ ਕਨਫਰਮੇਸ਼ਨ ਆਈ ਵੀ ਯੈਸ, ਕੋਈ ਕਮਿਊਨੀਕੇਸ਼ਨ ਹੈ ਜਿਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਹੈ। ਤੇ ਉਸ ਦੇ ਨਾਲ ਚੱਲਦੇ ਆ ਫਿਰ ਅਸੀਂ ਕੀ ਕੀਤਾ, ਨਾਲ ਦੀ ਨਾਲ ਬੱਚੇ ਦੀ ਕਨਫਰਮ ਕਰਨ ਵਾਸਤੇ ਸੀਟੀ ਸਕੈਨ ਕਰਾਈ, ਕਾਰਡਿਕ ਸੀਟੀ ਕਰਾਈ ਤੇ ਕਾਰਡਿਕ ਸੀਟੀ ਦੇ ਵਿੱਚ ਸਾਨੂੰ ਕਨਫਰਮੇਸ਼ਨ ਹੋ ਗਈ ਕਿ ਬੱਚੇ ਦੇ right pulmonary artery to L A fistula ਹੈਗਾ, ਇੱਕ ਕਮਿਊਨੀਕੇਸ਼ਨ ਹੈਗਾ ਜਿਹਨੂੰ ਅਸੀਂ ਪਲੱਗ ਸਾਨੂੰ ਕਰਨਾ ਪਏਗਾ ਜੇ ਅਸੀਂ ਬੱਚੇ ਦਾ ਜ਼ਿੰਦਗੀ ਬਚਾਣੀ ਹੈ ਜਾਂ ਬੱਚੇ ਦੇ ਦਾ ਇਲਾਜ ਕਰਨਾ ਹੈ। ਤਾਂ ਤਾਂ ਇਸ ਸਾਰੀ ਪ੍ਰਕਿਰਿਆ ਨੂੰ ਜੀ ਸਾਨੂੰ ਲਗਭਗ ਸੱਤ ਤੋਂ ਦਸ ਦਿਨ ਦਾ ਸਮਾਂ ਲੱਗ ਗਿਆ ਸੀ।
ਸੋ ਸਰਜਰੀ ਕਿਸ ਤਰ੍ਹਾਂ ਹੋਈ ਹੈ? ਕੋਈ ਚੀਰ ਫਾੜ ਹੋਇਆ ਹੈ? ਕਿਸ ਤਰ੍ਹਾਂ, ਕਿਸ ਰਸਤੇ ਜਿਹੜਾ ਅ, ਉਹਦਾ ਇਲਾਜ ਕੀਤਾ ਗਿਆ?
ਜੀ ਦੇਖੋ, ਬੱਚੇ ਦਾ ਇਹ ਬਹੁਤ ਹੀ ਨਵ- ਜਿਹੜੀ ਨਿਵੇਕਲੀ ਤਕਨੀਕ ਹੈ, ਜਿਹਨੂੰ ਅਸੀਂ ਪਰਕੂਟੇਨੀਅਸ ਵਿਧੀ ਕਹਿੰਦੇ ਆ, ਜਿਹਨੂੰ ਅਸੀਂ ਡਿਵਾਈਸ ਕਲੋਜ਼ਰ ਅਸੀਂ ਆਮ ਵੀ ਕਰਦੇ ਹਾਂ, ਜਿਵੇਂ A S D, V S D, P D A ਦੇ ਬੱਚੇ ਹੁੰਦੇ, ਉਹਨਾਂ 'ਚ ਡਿਵਾਈਸ ਕਲੋਜ਼ਰ ਕੀਤਾ ਜਾਂਦਾ ਹੈ। ਡਿਵਾਈਸ ਕਲੋਜ਼ਰ ਦਾ ਮਤਲਬ ਇੱਕ ਛਤਰੀ ਨਾਮਕ ਡਿਵਾਈਸ ਹੁੰਦਾ ਹੈ, ਜਿਹਨੂੰ ਅਸੀਂ ਉਸ ਕਮਿਊਨੀਕੇਸ਼ਨ 'ਚ ਜਾ ਕੇ ਫਿੱਟ ਕਰ ਦਿੰਦੇ ਹਾਂ। ਤਾਂ ਪੈਰ ਦੇ ਰਾਸਤੇ ਅਸੀਂ ਐਂਜੀਓਗ੍ਰਾਫੀ ਦੁਆਰਾ ਹੀ ਇਹ ਕਰਤਾ ਹੋਇਆ ਹੈਗਾ। ਇਹਦੇ 'ਚ ਕੋਈ ਬੱਚੇ ਦਾ ਚੀਰਫਾੜ ਨਹੀਂ ਹੋਇਆ, ਸਿਰਫ ਇੱਕ ਸਟਿਚ ਲੱਗਿਆ, ਉਹ ਵੀ ਪੈ- ਲੱਤ ਦੇ ਉੱਤੇ, ਜਿਹੜਾ ਕਿ ਨੈਕਸਟ ਡੇ ਕੱਟ ਦਿੱਤਾ ਜਾਂਦਾ ਹੈ। ਉਹ ਵੀ ਸਿਰਫ ਅਸੀਂ ਵੀਨਸ ਬਲੀਡ ਨੂੰ ਰੋਕਣ ਵਾਸਤੇ ਲਗਾਉਂਦੇ ਹਾਂ। ਕੋਈ ਉਹਦੇ 'ਚ ਕੋਈ ਜ਼ਿਆਦਾ ਕੱਟ ਵਗੈਰਾ ਕਿਤੇ ਨਹੀਂ ਕੋਈ ਬੱਚੇ ਤੇ ਲਗਾਇਆ ਗਿਆ ਤੇ ਇਹ ਪਰਕੂਟੇਨੀਅਸ ਟੈਕਨੀਕ ਦੇ ਨਾਲ, ਡਿਵਾਈਸ ਕਲੋਜ਼ਰ ਵਿਧੀ ਦੇ ਨਾਲ ਇਹ ਜਿਹੜਾ ਇਲਾਜ ਕੀਤਾ ਗਿਆ।
ਕਿੰਨਾ ਖਰਚਾ ਇਹਦੇ ਤੇ ਆਇਆ ਔਰ ਜੇ ਅਸੀਂ ਇਹਨੂੰ ਬਾਹਰ ਕਰਾਉਂਦੇ ਆ ਤਾਂ ਉਹਦੇ ਵਿੱਚ ਕਿੰਨਾ ਕੁ ਰਹਿ ਜਾਂਦਾ, ਜਾਂ ਪਰਿਵਾਰ ਦੇ ਹਾਲਾਤ ਕਿਵੇਂ ਸੀਗੇ ਤੁਹਾਨੂੰ ਜਦੋਂ ਪਰਿਵਾਰ ਮਿਲਿਆ?
ਪਰਿਵਾਰ ਤਾਂ ਜੀ ਕਾਫੀ ਮਤਲਬ ਕਿ ਅ, ਜਿਹੜਾ ਹੈਗਾ ਹੈਂਡ ਟੂ ਮਾਊਥ ਵਾਲੀ ਹੀ ਫੈਮਿਲੀ ਹੈ। ਅ, ਬੱਚੇ ਦਾ ਜਿਹੜਾ ਇਲਾਜ ਹੈ, ਬੱਚਾ ਪੰਜ ਭੈਣ ਭਰਾ ਹੈਗੇ ਆ, ਦੋ ਭਰਾ ਹੈ, ਤਿੰਨ ਭੈਣਾਂ। ਇਹ ਕਾਫੀ ਮਤਲਬ ਬੱਚਿਆਂ ਦਾ ਵੀ ਇਹਨਾਂ ਤੇ ਅ, ਬੱਚਿਆਂ ਦੀ ਆਰਥਿਕ ਸਥਿਤੀ ਕਮਜ਼ੋਰ ਹੀ ਲੱਗੀ ਮੈਨੂੰ ਫੈਮਿਲੀ ਦੀ। ਤੇ ਸੀਟੀ ਸਕੈਨ ਵੀ ਅਸੀਂ ਸਾਰੇ ਸਟਾਫ ਨੇ ਆਪਸੀ ਸਹਿਯੋਗ ਕਰਕੇ ਹੀ ਕਰਵਾਇਆ ਬੱਚੇ ਦਾ। ਤੇ ਦੂਸਰੀ ਗੱਲ ਇਹ ਹੈ ਵੀ ਇਹਦਾ ਜਿਹੜਾ ਇਲਾਜ ਹੈ ਬੱਚੇ ਦਾ, ਉਹ ਆਯੁਸ਼ਮਾਨ ਭਾਰਤ ਤਹਿਤ ਬਿਲਕੁਲ ਫ੍ਰੀ ਆਫ ਕਾਸਟ ਕੀਤਾ ਗਿਆ। ਉਹਦੇ ਚ ਕੋਈ ਕੋਈ ਇਹਦਾ ਬੱਚੇ ਦਾ ਖਰਚਾ ਨਹੀਂ ਹੋਇਆਗਾ ਉਹ। ਔਰ ਅਗਰ ਇਹ ਕੋਈ ਮਤਲਬ ਹੋਰ ਸੰਸਥਾ ਤੋਂ ਹੁੰਦਾ ਤਾਂ ਉਸ ਤੇ ਚ ਲੱਖਾਂ ਰੁਪਏ ਵੀ ਖਰਚ ਹੋ ਸਕਦੇ ਸੀ।
ਡਾਕਟਰ ਸਾਹਿਬ, ਇੱਕ ਕਹਿ ਦਈਏ ਕਿ ਹਨਾ ਤੁਸੀਂ ਸਾਇੰਟੀਫਿਕਲੀ ਹਰ ਇੱਕ ਚੀਜ਼ ਦੇਖੀ, ਪ੍ਰੋਪਰ ਟੈਕਨੋਲੋਜੀ ਦੇ ਨਾਲ ਇੱਕ ਇਲਾਜ ਕਰਨ ਦੀ ਕੋਸ਼ਿਸ਼ ਕੀਤੀ, ਪਰ ਇੱਕ ਜਿਹੜੀ ਉੱਤੋਂ ਕਹਿੰਦੇ ਕਿ ਪਾਵਰ, ਤੁਸੀਂ ਕਹਿੰਦੇ ਹੋ ਕਿ ਅਸੀਂ ਜ਼ਰੀਆ ਵਾਂ, ਰੱਬ ਕਰਾਉਂਦਾ, ਸੋ ਉਹ ਕਿੰਨਾ ਕੁ ਮੰਨਦੇ ਹੋ? ਕਿਉਂਕਿ ਇਹਨਾਂ ਦੇ ਔਖੇ ਔਖੇ ਕੇਸ ਤੁਸੀਂ ਇਸ ਤੋਂ ਪਹਿਲਾਂ ਵੀ ਕੀਤੇ ਹੋਏ ਆ। ਇਸ ਤੋਂ ਬਾਅਦ ਧੰਨਵਾਦ ਕਰਦੇ ਹੋ ਪ੍ਰਮਾਤਮਾ ਦਾ ਜਾਂ ਕਿਸ ਤਰੀਕੇ ਸ਼ਬਦਾਂ ਦੇ ਨਾਲ ਰੱਬ ਕੋਲ ਜਾ ਕੇ ਅਰਦਾਸ ਕਰਦੇ ਹੋ?
ਮੈਂ ਜੀ ਹਮੇਸ਼ਾ ਅਰਦਾਸ ਕਰਦਾ ਹਾਂ। ਅਰਦਾਸ ਕਰਨ ਤੋਂ ਪਹਿਲਾਂ ਵੀ ਕਰਦਾ ਹਾਂ ਤੇ ਜਾ ਕੇ ਧੰਨਵਾਦ ਵੀ ਕਰਦਾ ਹਾਂ। ਪ੍ਰਮਾਤਮਾ ਹੀ ਕਰਾਉਂਦਾ ਹੈ, ਉਸੇ ਦਾ ਹੀ ਕੰਮ ਹੈ। ਇਹ ਤਾਂ ਅਸੀਂ ਸਾਰੇ ਇਨਸਟਰੂਮੈਂਟ ਹੀ ਹਾਂ। ਗੁਰੂ ਸਾਹਿਬ ਦਾ ਬਚਨ ਹੈ, ਮੈਂ ਪਹਿਲਾਂ ਵੀ ਕਿਹਾ ਹੈ ਵੀ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। It is his job, he has done it. A mere mortal can not do anything. ਤਾਂ ਇਨਸਾਨ ਕੁਝ ਨਹੀਂ ਕਰ ਸਕਦਾ ਜੀ, ਇਹ ਤਾਂ ਉਸੇ ਨੇ ਕਰਵਾਉਣਾ ਹੁੰਦਾ ਹੈ। ਅਸੀਂ ਆਪਦਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹੀ ਤੁਹਾਨੂੰ ਰਸਤਾ ਦਿਖਾਉਂਦਾ ਹੈ। ਅਹ ਜਿਵੇਂ ਇਸ ਕੇਸ ਵਿੱਚ ਵੀ ਮੈਂ ਦੱਸਦਾ ਵੀ ਬੱਚੇ ਦਾ ਇੱਕ ਦਿਨ ਪਹਿਲਾਂ ਤੱਕ ਮੈਂ ਇਹੀ ਸੋਚ ਰਿਹਾ ਸੀ ਵੀ ਮੈਂ ਸੈਪਟਲ ਪੰਕਚਰ ਕਰੂੰਗਾ। ਸੈਪਟਲ ਪੰਕਚਰ ਮਤਲਬ ਕਿ ਮੈਂ ਰਾਈਟ ਐਟਰੀਅਮ ਤੋਂ ਲੈਫਟ ਐਟਰੀਅਮ ਤੇ ਜਾਣ ਦੇ ਲਈ ਵੀ ਮੈਂ ਇੱਕ ਅ, ਬੱਚੇ ਦੇ ਪੰਕਚਰ ਕਰਕੇ, ਜਿਵੇਂ ਅਸੀਂ ਬੀਐਮਵੀ ਚ ਕਰਦੇ ਹਾਂ, ਉਹ ਇੱਕ ਟੈਕਨੀਕ ਕਰਾਂਗੇ। ਥੋੜੀ ਜੀ ਬੱਚੇ ਵਾਸਤੇ ਰਿਸਕੀ ਟੈਕਨੀਕ ਹੋ ਸਕਦੀ ਸੀ, ਪਰ ਤੁਸੀਂ ਮੰਨੋਗੇ ਨਹੀਂ ਵੀ ਆਪਰੇਸ਼ਨ ਕਰਨ ਦੀ ਰਾਤ ਤੋਂ ਪਹਿਲਾਂ ਹੀ ਮੈਂ ਪੜ੍ਹ ਲਿਆ ਸੀ, ਤਕਰੀਬਨ ਰਾਤ ਬਾਰਾਂ ਸਾਢੇ ਬਾਰਾਂ ਵਜੇ ਦੇ ਕਰੀਬ ਮੈਨੂੰ ਇੱਕ ਇਦਾਂ ਦਾ ਆਰਟੀਕਲ ਮਿਲ ਗਿਆ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਵੀ ਅ, ਪੰਦਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਵਿੱਚ ਅਗਰ ਪੀਐਫਓ ਕਰਕੇ ਇੱਕ ਛੇਦ ਲੱਭ ਗਏ ਤਾਂ ਉਹ ਮਿਲ ਜਾਂਦਾ ਹੈ। ਤਾਂ ਇਸ ਕੇਸ ਦੇ ਵਿੱਚ ਸਵੇਰ ਅਸੀਂ ਇਹੀ ਡਿਸਕਸ਼ਨ ਹੋਈ ਵੀ ਮੈਂ ਕਿਹਾ ਯਾਰ, ਇੱਕ ਵਾਰੀ ਦੀ ਪੀਐਫਓ ਲੱਭਣ ਦੀ ਕੋਸ਼ਿਸ਼ ਕਰਾਂਗੇ, ਜੇ ਪੀਐਫਓ ਮਿਲ ਗਿਆ ਤਾਂ ਆਪਾਂ ਨੂੰ ਸੈਪਟਲ ਪੰਕਚਰ ਕਰਨ ਤੋਂ ਬਚ ਜਾਂਗੇ। ਤੇ ਉਹੀ ਹੋਇਆ, ਸਾਨੂੰ ਔਨ ਟੇਬਲ ਪੀਐਫਓ ਮਿਲ ਗਿਆ, ਸਾਨੂੰ ਸੈਪਟਲ ਪੰਕਚਰ ਤੱਕ ਵੀ ਕਰਨ ਦੀ ਲੋੜ ਨਹੀਂ ਪਈ। ਤੇ ਇਸ ਲਈ ਜੀ ਪ੍ਰਮਾਤਮਾ ਰਸਤਾ ਦਿਖਾਉਂਦਾ ਅਗਰ ਅਸੀਂ ਉਹਦੇ 'ਚ ਰਾ- ਵਿਸ਼ਵਾਸ ਰੱਖੀਏ ਤਾਂ।
ਬਿਲਕੁਲ। ਇਸ ਵੇਲੇ ਉਹ ਬੱਚੀ ਵੀ ਮੌਜੂਦ ਹੈ, ਤਾਂ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਨਾਂ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ ਕੀ ਬੇਟਾ?
ਸਿਮਰਜੀਤ ਕੌਰ।
ਸੋ ਤੁਹਾਨੂੰ ਪਤਾ ਸੀਗਾ ਕਿ ਇਸ ਤਰ੍ਹਾਂ ਦਿੱਕਤ ਪਰੇਸ਼ਾਨੀ ਆ ਰਹੀ? ਘਰ ਦੱਸਦੇ ਸੀਗੇ?
ਹਾਂਜੀ।
ਡਾਕਟਰ ਸਾਹਿਬ ਕਿਵੇਂ ਦੇ ਲੱਗੇ?
ਵਧੀਆ।
ਚੰਗਾ ਇਲਾਜ ਕੀਤਾ?
ਹਾਂਜੀ।
ਸੋ ਡਾਕਟਰ ਸਾਹਿਬ thank thank you ਕੀਤਾ?
Thank you.
Doctor ਸਾਹਿਬ, ਦੇਖੋ, ਇਹ ਉਹੀ ਬੱਚੀ ਜਿਹੜੀ ਨਹੀਂ ਪਤਾ ਸੀਗਾ ਪਰਿਵਾਰ ਨੂੰ ਵੀ ਕਿ ਬਾਜ਼ਾਰੋਂ ਦਵਾਈ ਲੈ ਕੇ ਖਾ ਲਈ ਜਾਂ ਮੈਡੀਕਲ ਸਟੋਰ ਤੇ ਦਿਖਾ ਲਿਆ, ਪਰ ਏਡੀ ਵੱਡੀ, ਏਡੀ ਗੰਭੀਰ ਬਿਮਾਰੀ ਸੀਗੀ। ਪਰ ਜਿਹੜੇ ਬਾਕੀ ਹੋਰ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਵੀ ਕੀ ਅਪੀਲ ਕਰਦੇ ਹੋ, ਆਪਣਾ ਧਿਆਨ ਕਿਵੇਂ ਰੱਖਣ?
ਜੀ ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਵੀ ਦੇਖੋ, ਅਸੀਂ ਸਾਡੇ ਨਾਲ ਆਦਤ ਹੁੰਦੀ ਹੈ, ਅਸੀਂ ਹਰ ਪੈਥੋਲੋਜੀ ਨੂੰ ਨਾ ਸਿੰਪਲੀਫਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫੋਰ ਐਗਜ਼ਾਮਪਲ ਵੀ ਮੇਰੇ ਅੱਜ ਛਾਤੀ 'ਚ ਦਰਦ ਇਸ ਕਰਕੇ ਹੋ ਰਿਹਾ ਸੀ ਕਿਉਂਕਿ ਮੈਂ ਕੁਝ ਗਲਤ ਖਾ ਲਿਆ, ਜਾਂ ਮੇਰੇ ਨੂੰ ਬੁਖਾਰ ਇਸ ਕਰਕੇ ਚੜ ਗਿਆ ਵੀ ਮੈਂ ਬਾਰਿਸ਼ 'ਚ ਭਿੱਜ ਗਿਆ। ਤਾਂ ਅਸੀਂ ਇਹਨਾਂ ਚੀਜ਼ਾਂ ਨੂੰ ਸਿੰਪਲੀਫਾਈ ਨਾ ਕਰੀਏ। ਅਗਰ ਕੋਈ ਵੀ ਅਲਾਮਤ ਹੈ, ਕਿਸੇ ਨੂੰ ਕੋਈ ਸਾਹ ਚੜਨ ਦੀ ਤਕਲੀਫ ਹੈ, ਕਿਸੇ ਨੂੰ ਕੋਈ ਕੋਈ ਅ, ਅ, ਉਹਨਾਂ ਦੀ ਤਕਲੀਫ ਹੈ, ਜਿਸ ਤਰ੍ਹਾਂ ਮਤਲਬ ਕਿ ਛਾਤੀ 'ਚ ਦਰਦ ਦੀ ਤਕਲੀਫ ਹੈ, ਉਹ ਪਲੀਜ਼ ਆਪਣਾ ਡਾਕਟਰੀ ਰਾਏ ਜ਼ਰੂਰ ਲੈਣ, ਇੱਕ ਕੁਆਲੀਫਾਈਡ ਡਾਕਟਰ ਨੂੰ ਜ਼ਰੂਰ ਦਿਖਾਣ, ਕਿਉਂਕਿ ਕਈ ਵਾਰ ਕੋਈ ਗੰਭੀਰ ਸਮੱਸਿਆ ਹੁੰਦੀ ਹੈ ਤਾਂ ਉਹਨੂੰ ਅਗਰ ਟਾਈਮ ਤੇ ਫੜ ਲਿਆ ਜਾਵੇ ਤਾਂ ਉਹ ਮਤਲਬ ਕਿ ਉਹਦਾ ਇਲਾਜ ਹੋ ਸਕਦਾ ਹੈ। ਇਹ ਅ, ਬੱਚੇ ਦਾ ਐਕਸ-ਰੇ ਹੈ ਜਿਹੜਾ ਮੈਂ ਦਿਖਾ ਸਕਦਾ। ਐਕਸ-ਰੇ ਕਰਨ ਤੋਂ ਪਹਿਲਾਂ ਦਾ ਦਿਖਾ ਦਿਓ ਇੱਕ ਤਾਂ। ਉਤਾਰ ਦੋ, ਉਤਾਰ ਦੋ ਕੋਈ ਵੀ ਐਕਸ-ਰੇ ਤੋਂ ਖਿੱਚ ਲਓ ਕਰੋ। ਇਹ ਐਕਸ-ਰੇ ਪਹਿਲਾਂ ਦਾ ਹੈ ਜਿਹਦੇ 'ਚ ਕੋਈ ਵੀ ਮਤਲਬ ਕਿ ਸਾਨੂੰ ਕੁਝ ਨਜ਼ਰ ਨਹੀਂ ਆ ਰਿਹਾ। ਇੱਥੇ ਲੰਗਸ ਪੂਰੇ ਸਾਫ਼ ਨਜ਼ਰ ਆ ਰਹੇ ਹੈ, ਥੋੜਾ ਬਲੈਕਨੈਸ ਨਜ਼ਰ ਆ ਰਹੀ ਹੈ। ਤੇ ਆਹ ਐਕਸ-ਰੇ 'ਚ ਸਾਰੇ ਬੜੇ ਸਾਫ਼ ਤਰੀਕੇ ਨਾਲ ਦੇਖ ਸਕਦੇ ਆ ਵੀ ਆ ਇਸ ਤਰ੍ਹਾਂ ਦਾ ਇੱਕ ਛਤਰੀ ਨੁਮਾ ਡਿਵਾਈਸ ਇੱਥੇ ਲੱਗਿਆ ਹੋਇਆ ਹੈ, ਜਿਹੜਾ ਡਿਵਾਈਸ ਦੇ ਨਾਲ ਇਹਦਾ ਜਿਹੜਾ ਕਮਿਊਨੀਕੇਸ਼ਨ ਅਸੀਂ ਕੱਟ ਕੀਤਾ ਹੈ। ਤਾਂ ਆਹ ਦਿਲ ਦੇ ਅੰਦਰ ਜੇ ਤੁਹਾਨੂੰ ਇੱਕ ਅ, ਭਾਂਡਾ ਜਾਂ ਟਾਈਪ ਦੀ ਚੀਜ਼ ਨਜ਼ਰ ਆ ਰਹੀ ਹੈ, ਇਹੀ ਡਿਵਾਈਸ ਹੈ ਜਿਹੜਾ ਕਿ ਇਹਦੇ ਬੱਚੇ ਤੇ ਲਗਾਇਆ ਗਿਆ ਹੈ।
ਮਾਤਾ ਜੀ, ਜਿਸ ਤਰ੍ਹਾਂ ਤੁਸੀਂ ਇੱਥੇ ਪਹੁੰਚੇ ਹੋ, ਦੱਸਿਆ ਪਰਿਵਾਰ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ, ਤੁਹਾਡੇ ਵਾਸਤੇ ਜੇ ਫਰਿਸ਼ਤਾ ਹੀ ਬਣ ਕੇ ਆਏ ਨੇ, ਕੀ ਕਿਹਨਾਂ ਸ਼ਬਦਾਂ ਨਾਲ ਧੰਨਵਾਦ ਕਰਦੇ ਹੋ?
ਬਹੁਤ ਵਧੀਆ ਡਾਕਟਰ ਸਾਹਿਬ ਨੇ ਕੀਤਾ ਤੇ ਹਮ ਬਹੁਤ thank you ਕਰਦੇ ਡਾਕਟਰ ਨੂੰ।
ਹੂੰ ਸੋ ਪਰਿਵਾਰ ਦੇ ਹਾਲਾਤ ਜਿਸ ਤਰ੍ਹਾਂ ਸੀਗੇ, ਪ੍ਰਮਾਤਮਾ ਨੇ ਵੀ ਬਾਂਹ ਫੜੀ ਹੈ।
ਹਾਂਜੀ।
ਹੁਣ ਬੱਚਿਆਂ ਦਾ ਜਿਵੇਂ ਖਿਆਲ ਕਿਵੇਂ ਰੱਖਦੇ ਸੀਗੇ ਜਾਂ ਬੱਚੀ ਦੱਸਦੀ ਸੀ ਕਿ ਦਿੱਕਤ ਕੀ ਆਉਂਦੀ ਪਈ ਹੈ?
ਹਾਂਜੀ, ਦੱਸਦੀ ਸੀ।
ਹੂੰ
ਮੈਨੂੰ ਕਹਿੰਦੀ ਸਾਹ ਚੜਦਾ ਸੀ, ਲੱਤਾਂ ਪੀੜ ਹੁੰਦੀਆਂ ਸੀ, ਸਿਰ ਬੜਾ ਦਰਦ ਕਰਦਾ।
ਹੁਣ ਖੁਸ਼ ਹੋ, ਮਨ ਨੂੰ ਸਕੂਨ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਹੁਣ।
ਡਾਕਟਰ ਸਾਹਿਬ, ਬਹੁਤ ਧੰਨਵਾਦ, ਤੁਸੀਂ ਇਸ ਤਰ੍ਹਾਂ ਦੇ ਕਾਰਜ ਕੀਤੇ, ਕਿਉਂਕਿ ਅਕਸਰ ਕਹਿ ਦਿੰਦੇ ਆ ਕਿ ਡਾਕਟਰ ਰੱਬ ਦਾ ਰੂਪ ਹੁੰਦੇ ਨੇ। ਅੱਜ ਤੁਹਾਨੂੰ ਦਰਸ਼ਨ ਵੀ ਕਰਾਏ ਆ, ਕਿਉਂਕਿ ਜਿਸ ਤਰ੍ਹਾਂ ਦੀ ਇਹ ਸਰਜਰੀ ਡਾਕਟਰ ਸਾਹਿਬ ਨੇ ਕੀਤੀ ਹੈ, ਜਿਸ ਤਰ੍ਹਾਂ ਦਾ ਇਹ ਸਕਸੈਸਫੁਲ ਆਪਰੇਸ਼ਨ ਜਿਹੜਾ ਕੀਤਾ, ਸੋ ਉਹ ਦੇਖਣ ਵਾਲਾ, ਗੌਰ ਕਰਨ ਵਾਲਾ, ਜਿੱਥੇ ਕਿ ਉਸ ਸਰਜਰੀ ਲਈ ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ। ਕੈਮਰਾਮੈਨ ਸ਼ੁਭਮ ਦੇ ਲਈ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।